ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਕਢਾਈ ਵਾਲੇ ਸੂਟ ਦੀ ਕਟਿੰਗ ਕਰਕੇ ਦਿਖਾਵਾਂਗੇ ਕਿ ਅਗਰ ਤੁਹਾਡੇ ਕੋਲ ਅਗਰ ਕਢਾਈ ਵਾਲਾ ਸੂਟ ਹੈਗਾ, ਤੁਸੀਂ ਉਹਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ ਤੇ ਸੈਂਟਰ ਆਪਾਂ ਕਿਸ ਤਰੀਕੇ ਨਾਲ ਕਰਨਾ ਹੈ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਵੀਡੀਓ ਕਰਦੇ ਹਾਂ ਜੀ ਆਪਾਂ ਸਟਾਰਟ ਹੁਣ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਦੇਖੋ ਜਿਹੜਾ ਆਹ ਵਾਲਾ ਗਲਾ ਬਣਿਆ ਹੁੰਦਾ ਹੈਗਾ ਤੇ ਆਹ ਵਾਲਾ ਵਰਕ ਹੁੰਦਾ ਸੈਂਟਰ 'ਚ, ਤੇ ਇਹਦਾ ਆਪਾਂ ਸੈਂਟਰ ਕਰਨਾ ਇਸ ਤਰੀਕੇ ਨਾਲ। ਠੀਕ ਹੈ ਜੀ। ਜੇ ਤੁਹਾਡੀ ਕਮੀਜ਼ ਦੀ ਲੈਂਥ ਜ਼ਿਆਦਾ ਹੈ ਤੇ ਜੇ ਤੁਸੀਂ ਗਲਾ ਛੋਟਾ ਪਾਉਣੇ ਆ, ਉੱਪਰੋਂ ਗਲਾ ਕੱਟ ਸਕਦੇ ਆ ਤੁਸੀਂ। ਤੇ ਅਗਰ ਤੁਹਾਡੇ ਕੋਈ ਇੱਥੇ ਜ਼ਿਆਦਾ ਸਪੇਸ ਹੈਗੀ ਆ ਵੀ ਲੈਂਥ ਜ਼ਿਆਦਾ ਕਰਕੇ, ਤੁਸੀਂ ਇੱਥੇ ਕਟਿੰਗ ਕਰਕੇ ਇੱਥੇ ਕੋਈ ਲੈਸ ਵਗੈਰਾ ਵੀ ਲਾ ਸਕਦੇ ਆ। ਠੀਕ ਹੈ ਜੀ। ਜੇ ਤੁਹਾਡੇ ਸੂਟ ਦੀ ਲੈਂਥ ਜ਼ਿਆਦਾ ਹੈ। ਠੀਕ ਹੈ ਜੀ। ਇੱਥੇ ਇਹਨੇ ਲੈਂਥ ਹੈਗੀ ਆ ਉਨਤਾਲੀ ਤੇ ਆਪਾਂ ਰੱਖਣੀ ਆ ਚਾਲੀ। ਠੀਕ ਹੈ ਜੀ। ਆਪਾਂ ਇੱਕ ਇੰਚ ਵੱਧ ਰੱਖਣਾ ਹੈ ਕਢਾਈ ਵਾਲੇ ਸੂਟ ਦੇ ਵਿੱਚ, ਆਪਾਂ ਲੰਬਾਈ ਇੱਕ ਇੰਚ ਵੱਧ ਰੱਖਦੇ ਹਾਂ। ਦੇਖੋ ਨੀਚੇ ਫੋਲਡਿੰਗ ਵਾਲਾ ਜਿਹੜਾ ਹੁੰਦਾ ਕੱਪੜਾ ਤਰਪਾਈ ਵਾਲਾ, ਉਹ ਛੱਡਿਆ ਹੁੰਦਾ ਕਢਾਈ ਦੇ ਥੱਲੇ ਥੱਲੇ। ਠੀਕ ਹੈ ਜੀ। ਤੇ ਇਹਦੇ ਕਢਾਈ ਤੋਂ ਉੱਪਰ ਉੱਪਰ ਆਪਾਂ ਇੱਥੋਂ ਮਿਣਤੀ ਕਰਨੀ ਆ ਇਸ ਤਰੀਕੇ ਨਾਲ। ਆਪਾਂ ਉਨਤਾਲੀ ਇੰਚ ਆਪਣੀ ਕਮੀਜ਼ ਦੀ ਲੰਬਾਈ ਆ ਤੇ ਆਪਾਂ ਇਹ ਲਾਉਣੀ ਹੈ ਜੀ ਚਾਲੀ ਇੰਚ, ਇੱਕ ਇੰਚ ਆਪਾਂ ਵੱਧ ਲਾਵਾਂਗੇ। ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਸੈਂਟਰ ਕਰ ਲਾਂਗੇ ਗਲੇ ਦਾ ਇਸ ਤਰੀਕੇ ਨਾਲ, ਇਸ ਤਰ੍ਹਾਂ। ਅਗਰ ਤੁਸੀਂ ਗਲਾ ਲੰਬਾ ਪਾਉਣੇ ਆ, ਜ਼ਿਆਦਾ ਡੀਪ ਪਾਉਣੇ ਆ, ਤੁਸੀਂ ਕਢਾਈ ਦੇ ਉੱਪਰ ਇੱਕ ਇੰਚ ਵੱਧ ਵੀ ਲੈ ਸਕਦੇ ਆ ਇੱਥੋਂ। ਠੀਕ ਹੈ ਜੀ। ਕੱਪੜਾ ਅਗਰ ਤੁਸੀਂ ਗਲਾ ਡੀਪ ਨਹੀਂ ਪਾਉਂਦੇ, ਤੁਸੀਂ ਇੱਥੋਂ ਵੀ ਲੰਬਾਈ ਲੈ ਸਕਦੇ ਆ। ਠੀਕ ਹੈ ਜੀ। ਤੇ ਆਪਾਂ ਇਹਨੇ ਲੰਬਾਈ ਪੂਰੀ ਪੂਰੀ ਰੱਖੀ ਆ ਕਿਉਂਕਿ ਉਧਰ ਇੱਕ ਇੰਚ ਵੱਧ ਕੱਪੜਾ ਆਪਣੇ ਕੋਲੇ। ਇਸ ਤਰੀਕੇ ਨਾਲ ਆਪਾਂ ਗਲੇ ਤੋਂ ਇਸ ਤਰੀਕੇ ਨਾਲ ਆਪਾਂ ਗਲੇ ਤੋਂ ਸੈਂਟਰ ਕਰਾਂਗੇ। ਠੀਕ ਹੈ ਜੀ। ਸੈਂਟਰ ਕਰਦੇ ਸਮੇਂ ਦੇਖੋ ਜਿਹੜਾ ਇੱਧਰਲਾ ਪਾਸਾ ਮੋਤੀਆਂ ਵਾਲਾ ਗਲੇ ਦਾ ਬਣਿਆ ਹੋਇਆ, ਜਿਹੜਾ ਇੱਧਰਲਾ ਪਾਸਾ ਮੋਤੀਆਂ ਵਾਲਾ ਗਲੇ ਦਾ ਬਣਿਆ ਹੋਇਆ, ਬਰਾਬਰ ਹੋਣਾ ਚਾਹੀਦਾ ਦੋਨੇ ਪਾਸੇ। ਦੇਖੋ ਆਪਣਾ ਬਿਲਕੁਲ ਬਰਾਬਰ ਹੈ। ਠੀਕ ਹੈ ਜੀ। ਤੇ ਇੱਥੋਂ ਵੀ ਵਰਕ ਉਹਨਾਂ ਦਾ ਬਰਾਬਰ ਹੋਣਾ ਚਾਹੀਦਾ ਇਸ ਤਰ੍ਹਾਂ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇੱਥੋਂ ਸੈਂਟਰ ਕਰਾਂਗੇ ਇਸ ਤਰੀਕੇ ਨਾਲ। ਲਓ ਜੀ, ਆਪਾਂ ਸੂਟ ਦਾ ਸੈਂਟਰ ਕਰ ਲਿਆ। ਦੇਖੋ ਆ ਮੋਤੀ ਨਾਲ ਮੋਤੀ ਆਪਣੇ ਮੈਚ ਹੁੰਦੇ ਆ, ਜਿੱਥੇ ਆਪਣਾ ਗਲਾ ਆਹ ਲਾਈਨ ਨਾਲ ਲਾਈਨ ਆਪਣੀ ਮੋਤੀਆਂ ਮੈਚ ਹੁੰਦੀ ਆ। ਤੇ ਇੱਥੋਂ ਵੀ ਬਿਲਕੁਲ ਬਰਾਬਰ ਬਰਾਬਰ ਹੈ ਆਪਣਾ, ਤੇ ਥੱਲੇ ਜਿਹੜਾ ਘੇਰਾ ਵੀ ਬਿਲਕੁਲ ਬਰਾਬਰ ਹੈ। ਠੀਕ ਹੈ। ਇਹਨਾਂ ਦੀ ਹਿੱਪ ਹੈਗੀ ਹੈ ਜੀ ਉੱਨੀ ਇੰਚ, ਇਹ ਚ ਆਪਾਂ ਚਾਰ ਇੰਚ ਪਲੱਸ ਕਰਨਾ ਤੇ ਇਹਨਾਂ ਦਾ ਹੋ ਗਿਆ ਜੀ ਤੇਈ ਇੰਚ। ਠੀਕ ਹੈ ਜੀ। ਆਪਾਂ ਚਾਰ ਇੰਚ ਪਲੱਸ ਰੱਖਾਂਗੇ ਇਹਦੇ ਵਿੱਚ, ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ, ਇਸ ਤਰੀਕੇ ਨਾਲ।
ਤੁਸੀਂ ਕਢਾਈ ਵਾਲੇ ਸੂਟ ਦੀ ਜਿਹੜੀ ਚੌੜਾਈ ਹੈ, ਤੁਸੀਂ ਚਾਰ ਦੀ ਬਜਾਏ ਪੰਜ ਇੰਚ ਵੀ ਲਾ ਸਕਦੇ ਹੋ, ਕਿਉਂਕਿ ਇਹਨਾਂ ਕੱਪੜਿਆਂ 'ਚ ਕਾਣੋ ਬਹੁਤ ਪੈਂਦੀ ਹੈ। ਜਿਹੜੇ ਮਹਿੰਗੇ ਕੱਪੜੇ ਹੁੰਦੇ ਆ, ਵਾਲੇ ਮੋਤੀ ਵਗੈਰਾ ਦਾ ਵਰਕ ਕੀਤਾ ਹੁੰਦਾ, ਇਹਨਾਂ ਵਿੱਚ ਕਾਣੋ ਬਹੁਤ ਪੈਂਦੀ ਹੈ, ਇਸ ਲਈ ਤੁਸੀਂ ਪੰਜ ਇੰਚ ਕੱਪੜਾ ਲਾ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਉੱਪਰੋਂ ਵੀ ਕੱਪੜਾ ਬਰਾਬਰ ਕਰ ਲਾਂਗੇ ਉੱਪਰ ਤੋਂ। ਠੀਕ ਹੈ ਜੀ, ਕੁੜਤੀ ਦਾ ਫਰੰਟ ਵਾਲਾ ਕਟਿੰਗ ਹੋ ਗਿਆ। ਇਸ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਬੈਕ ਵਾਲੇ ਪਾਸੇ ਦੀ ਕਟਿੰਗ ਕਰਾਂਗੇ। ਇਸ ਤੋਂ ਬਾਅਦ ਇਹਦੇ ਉੱਪਰ ਆਪਾਂ ਫਰੰਟ ਵਾਲਾ ਪੱਲਾ ਰੱਖਾਂਗੇ। ਲਓ ਜੀ, ਨਿਸ਼ਾਨ ਆਪਾਂ ਲਾ ਲਏ। ਤੀਰਾ ਇਹਨਾਂ ਦਾ ਸੀ ਗਿਆਰਾਂ ਇੰਚ ਤੇ ਆਪਾਂ ਰੱਖਿਆ ਬਾਰਾਂ, ਬਾਰਾਂ ਦਾ ਹਾਫ ਹੋ ਗਿਆ ਛੇ ਇੰਚ। ਮੋਢਾ ਰੱਖਿਆ ਜੀ ਸੱਤ ਇੰਚ। ਫਰੰਟ ਵਾਲੀ ਕਾਟ ਦੀ ਫਰੰਟ ਵਾਲੀ ਕਾਟ ਦੀ ਡੂੰਘਾਈ ਰੱਖੀ ਹੈ ਇੱਕ ਇੰਚ ਤੇ ਬੈਕ ਦੀ ਰੱਖੀ ਹੈ ਦੋ ਇੰਚ। ਆਪਾਂ ਇਹਨਾਂ ਦੀ ਫਿਟਿੰਗ ਇਹਨਾਂ ਦੀ ਸਾਢੇ ਅਠਾਰਾਂ, ਸਾਢੇ ਉੱਨੀ, ਇੱਕ ਇੰਚ ਵੱਧ ਰੱਖਿਆ ਜੀ, ਪਲੇਟਸ ਵਿੱਚ ਆਊਗਾ। ਕਮਰ ਇਹਨਾਂ ਦੀ ਸੀ ਸਤਾਰਾਂ ਤੇ ਆਪਾਂ ਰੱਖੀ ਅਠਾਰਾਂ, ਇੱਕ ਇੰਚ ਵੱਧ, ਪਲੇਟਸ ਵਿੱਚ ਕੱਪੜਾ ਆਊਗਾ। ਤੇ ਹਿੱਪ ਜਿਹੜੀ ਇਹਨਾਂ ਦੀ ਸੀ ਸਾਢੇ ਅਠਾਰਾਂ, ਆਪਾਂ ਸਾਢੇ ਅਠਾਰਾਂ ਹੀ ਰੱਖੀ ਹੈ, ਸਾਢੇ ਅਠਾਰਾਂ ਦਾ ਹਾਫ ਹੋ ਗਿਆ ਸਵਾ ਨੌ। ਠੀਕ ਹੈ ਜੀ, ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਕਟਿੰਗ ਕਰ ਦਾਂਗੇ ਇਹਨਾਂ ਦੀ। ਲਓ ਜੀ, ਸਾਰੀ ਕੁੜਤੀ ਦੀ ਕਟਿੰਗ ਹੋ ਗਈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।